ਦੋਸਤੋ, ਸਤਿ ਸ੍ਰੀ ਅਕਾਲ। ਅਹ ਦੋਸਤੋ, ਇੱਕ ਮੇਰੇ ਨਾਲ ਇਤਫਾਕ ਹੋਇਆ, ਬੜਾ ਜ਼ਿਆਦੇ ਵੱਡਾ ਇਤਫਾਕ ਹੀ ਕਹਿ ਸਕਦਾ ਮੈਂ। ਮੈਂ ਪਿੱਛੇ ਜਿਹੇ ਇੱਕ ਵੀਡੀਓ ਸ਼ੇਅਰ ਕੀਤੀ ਸੀ, ਇੱਕ ਲੇਡੀਜ਼ ਨੇ ਆਪਦੇ ਭਰਾ ਦੀ ਕਮਾਈ ਖਾਧੀ, ਆਪਦੇ ਭਰਾ ਦੀ ਪ੍ਰਾਪਰਟੀ ਜੋ ਉਹਨੇ ਮਿਹਨਤ ਕਰਕੇ ਬਣਾਈ ਸੀ, ਉਹਨੇ ਆਪਦੇ ਫਾਦਰ ਦੇ ਨਾਂ ਲਵਾਤੀ ਸੀ, ਆਪਦੀ ਮਾਤਾ ਦੇ ਨਾਂ ਲਵਾਤੀ ਸੀਗੀ। ਮਾਂ-ਬਾਪ ਦੇ ਹਿੱਸੇ ਦੇ ਵਿੱਚੋਂ ਉਸ ਲੇਡੀਜ਼ ਨੂੰ ਪਤਾ ਸੀਗਾ ਕਿ ਮੇਰੇ ਭਰਾ ਦੀ ਕਮਾਈ ਹੈ, ਫਿਰ ਵੀ ਉਹ ਲੈ ਜਾਂਦੀ ਆ। ਪਰ ਉਹ ਲੇਡੀਜ਼ ਜਦੋਂ ਮੇਰੀ ਨਾਲ ਹੁਣ ਮੁਲਾਕਾਤ ਹੋਈ ਆ ਉਹਦੀ, ਇਹ ਗੱਲਾਂ ਭੁੱਲੀ ਹੋਈ ਸੀ ਉਹ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਇਹ ਵੀਡੀਓ ਆਪਣੇ ਵੱਧ ਤੋਂ ਵੱਧ ਦੋਸਤਾਂ ਕੋਲ ਸ਼ੇਅਰ ਕਰੋ, ਜਿਹੜੀ ਵੱਧ ਤੋਂ ਵੱਧ ਆਪਣੇ ਮਿੱਤਰ ਪਿਆਰਿਆਂ ਕੋਲੇ ਪਹੁੰਚ ਸਕੇ। ਉਹ ਸਟੋਰੀ ਉਹਨੇ ਮੈਨੂੰ ਗੱਲਾਂ ਬਾਤਾਂ ਕੀਤੀਆਂ, ਮੇਰੇ ਨਾਲ ਦੱਸਿਆ ਕਿ ਉਹ ਮੇਰਾ ਹਸਬੈਂਡ ਸੀ ਜਿਹੜਾ ਸੈਂਟਰ ਗਵਰਨਮੈਂਟ ਦੀ ਇੱਕ ਮੁਲਾਜ਼ਮ ਸੀਗਾ, ਉਹਦੀ ਔਨ ਡਿਊਟੀ ਡੈਥ ਹੋ ਜਾਂਦੀ ਆ। ਉਹਦੇ ਬਦਲੇ ਦੇ ਵਿੱਚ ਮੇਰੇ ਬੇਟੇ ਨੂੰ ਜੌਬ ਮਿਲ ਜਾਂਦੀ ਆ, ਇੱਕ ਛੋਟੀ ਪੋਸਟ ਤੇ ਮਿਲ ਜਾਂਦੀ ਆ। ਚਲੋ ਉਹਦਾ ਹਸਬੈਂਡ ਦਾ ਇੱਕ ਆਫੀਸਰ ਲਾਈਨ ਦੇ ਵਿੱਚ ਸੀਗਾ, ਵੱਡੀ ਪੋਸਟ ਤੇ ਸੀ। ਉਹਦੇ ਬੇਟੇ ਨੂੰ ਵੀ ਜੌਬ ਦੇ ਦਿੰਦੀ ਆ ਸਰਕਾਰ ਤੇ ਉਹਦਾ ਬੇਟਾ ਨਲਾਇਕ ਨਿਕਲਦਾ ਵਾ, ਮਾੜਾ ਨਿਕਲਦਾ ਵਾ। ਉਹਨੂੰ ਕਾਫੀ ਮਾੜੀਆਂ ਆਦਤਾਂ ਹੁੰਦੀਆਂ ਨੇ। ਉਹਨੂੰ ਮਾੜੀ ਆਦਤ ਕੀ ਹੁੰਦੀ ਆ? ਸੱਟਾ ਖੇਲਣ ਦੀ। ਨ- ਸ਼ਰਾਬੀ ਗੁਆਬੀ ਤਾਂ ਸੀਗਾ ਹੀ, ਨਾਲ ਸੱਟੇ ਦੀ ਆਦਤ ਪੈ ਗਈ ਬੰਦੇ ਨੂੰ। ਲੁਧਿਆਣੇ ਸ਼ਹਿਰ ਦੇ ਵਿੱਚ ਲਗਭਗ ਤਿੰਨ ਤੋਂ ਚਾਰ ਕਰੋੜ ਰੁਪਏ ਦੀ ਕੋਠੀ ਸੀਗੀ, ਜਿਹੜੀ ਉਹ ਬੰਦਾ ਸੱਟੇ ਦੇ ਵਿੱਚ ਵੇਚ ਕੇ ਖਾ ਗਿਆ। ਬੰਦਾ ਕਿਰਾਏ ਤੇ ਰਹਿ ਰਿਹਾ ਇੱਕ ਕਮਰੇ ਦੇ ਵਿੱਚ। ਉਹਦੀ ਵਾਈਫ, ਇੱਕ ਬੇਟਾ ਉਹਨਾਂ ਦੇ। ਵਾਈਫ ਆਪਦੇ ਬੇਟੇ ਨੂੰ ਲੈ ਕੇ ਆਪਦੇ ਪੇਕੇ ਚਲੀ ਜਾਂਦੀ ਆ। ਆਪਦੀ ਮਿਹਨਤ ਮਜ਼ਦੂਰੀ ਕਰਕੇ ਉਹ ਜੋ ਵੀ ਉਹ ਬੱਚੇ ਨੂੰ ਪੜ੍ਹਾ ਲਿਖਾ ਰਹੀ ਆ। ਉਹਦੀ ਮਾਤਾ ਦਰ-ਬਦਰ ਲੋਕਾਂ ਕੋਲੇ, ਯਾਨੀ ਬਾਬਿਆਂ ਕੋਲੇ ਜਾਂ ਤੀਰਥ ਥਾਵਾਂ ਤੇ ਜਾਂ ਕਿਸ ਤੋਂ ਮੇਰਾ ਭਲਾ ਹੋ ਜਾਵੇ, ਤੁਰੀ ਫਿਰਦੀ ਆ। ਐਵੇਂ ਤੁਰੀ ਫਿਰਦੀ ਦੀ ਮੇਰੇ ਨਾਲ ਕਿਤੇ ਮੁਲਾਕਾਤ ਹੋ ਗਈ ਉਹਦੀ। ਮੈਂ ਉਸ ਮਾਤਾ ਨੂੰ, ਇਸ ਲੇਡੀ ਨੂੰ ਪਹਿਚਾਨ ਲਿਆ ਕਿ ਮੈਨੂੰ ਪਤਾ ਸੀਗਾ ਇਹ ਲੇਡੀਜ਼ ਕੌਣ ਆ। ਤੇ ਉਹ ਵੀ ਗੱਲਾਂ ਬਾਤਾਂ ਕਰਨ ਲੱਗ ਗਿਆ ਉਹਦੇ ਨਾਲ ਮੈਂ। ਉਹ ਇੰਨੀ ਦੁਖੀ ਸੀਗੀ, ਇੰਨੀ ਪਰੇਸ਼ਾਨ ਸੀਗੀ, ਉਹ ਆਪਦੇ ਦੁੱਖ ਸੁੱਖ ਹਰੇਕ ਕੋਲੇ ਰੋਂਦੀ ਫਿਰਦੀ ਆ। ਪਰ ਇੱਕ ਚੀਜ਼ ਉਹ ਜ਼ਰੂਰ ਭੁੱਲ ਗਈ, ਉਹਨੇ ਅੱਜ ਤੋਂ ਵੀਹ ਸਾਲ ਪਹਿਲਾਂ ਆਪਦੇ ਭਰਾ ਦਾ ਜਾਣੀ ਦੀ ਢਿੱਡ ਧੋਤਾ ਸੀਗਾ। ਆਪਦੇ ਭਰਾ ਦੀ ਕੀਤੀ ਹੋਈ ਕਮਾਈ ਉਸ ਲੇਡੀਜ਼ ਨੇ ਆਪ ਉਹ ਲੋਭ ਦੇ ਵਿੱਚ ਆ ਕੇ ਖਾਧੀ ਸੀ, ਮਾਰੀ ਸੀ। ਉਸ ਸਮੇਂ ਤੇ ਉਸ ਪਰਿਵਾਰ ਦੇ ਵਿੱਚੋਂ ਉਸ ਜਿਹੜਾ ਉਹਦਾ ਬ੍ਰਦਰ ਸੀਗਾ, ਜੋ ਉਹਨੇ ਖੂਨ ਪਸੀਨੇ ਦੀ ਕਮਾਈ ਕੀਤੀ ਸੀ, ਜਾਂ ਉਹਦੀ ਵਾਈਫ ਸੀਗੀ ਜਾਂ ਉਹਦੇ ਬੱਚੇ ਸੀਗੇ, ਉਹਨਾਂ ਦੀਆਂ ਆਂਦਰਾਂ ਅਸੀਸਾਂ ਦਿੰਦੀਆਂ ਸੀਗੀਆਂ। ਉਹਨੂੰ ਪਤਾ ਸੀ ਕਿ ਜੋ ਇਹ ਪ੍ਰਾਪਰਟੀ ਖਰੀਦੀ ਹੋਈ ਆ, ਮੇਰੇ ਬਜ਼ੁਰਗ ਫਾਦਰ ਨੇ ਤਾਂ ਨਹੀਂ ਖਰੀਦੀ, ਮੇਰੇ ਫਾਦਰ ਦੀ ਤਾਂ ਪਹਿਲਾਂ ਡੈਥ ਹੋ ਗਈ ਸੀਗੀ। ਜੋ ਵੀ ਇਹ ਪ੍ਰਾਪਰਟੀ ਦੇ ਮਾਲਕ ਹੈਗੇ ਆ ਜਾਂ ਜੋ ਇਹਨਾਂ ਦਾ ਲੈਣ ਦੇਣ ਕੀਤਾ, ਮੇਰੇ ਭਰਾ ਨੇ ਕਮਾਈ ਕਰਕੇ ਕਰਿਆ ਵਾ। ਉਹ ਇਸ ਚੀਜ਼ ਨੂੰ ਪਤਾ ਹੋਣ ਦੇ ਬਾਵਜੂਦ ਵੀ ਉਸ ਲੇਡੀਜ਼ ਨੇ ਅਹ ਲਾਲਚ ਦੇ ਜਾਣੀ ਦੀ ਹੱਥ ਚੜ੍ਹ ਕੇ, ਲਾਲਚ ਕਰਕੇ ਆਪਦੇ ਭਰਾ ਭਰਜਾਈ ਦਾ ਢਿੱਡ ਧੋਤਾ ਸੀਗਾ। ਉਹ ਇਹ ਚੀਜ਼ ਤਾਂ ਚਲੋ ਭੁੱਲੀ ਬੈਠੀ ਸੀ, ਹੈ ਨਾ, ਪਰ ਮੇਰਾ ਦਿਲ ਨਹੀਂ ਕੀਤਾ ਕਿ ਮੈਂ ਉਹਨੂੰ ਇਹ ਚੀਜ਼ ਅਹਿਸਾਸ ਕਰਾਵਾਂ। ਮੇਰਾ ਦਿਲ ਨਹੀਂ ਕੀਤਾ ਕਿ ਮੈਂ ਉਹਨੂੰ ਇਸ ਚੀਜ਼ ਦਾ ਤਾਨਾ ਦੇਵਾਂ। ਮੇਰਾ ਦਿਲ ਨਹੀਂ ਕੀਤਾ ਕਿ ਮੈਂ ਉਸ ਕੁਦਰਤ ਦਾ, ਉਸ ਪਰਮਾਤਮਾ ਦਾ ਸ਼ਰੀਕ ਬਣਾਂ, ਕਿਉਂਕਿ ਉਹ ਬਹੁਤ ਵੱਡਾ ਉਹਦਾ ਯਾਨੀ ਰਹਿਮਤ ਆ, ਬਹੁਤ ਜੋ ਕੁਛ ਕਰ ਰਹੀ ਆ ਪਰਮਾਤਮਾ ਕਰ ਰਿਹਾ ਵਾ, ਕੁਦਰਤ ਕਰ ਰਹੀ ਆ, ਵਿਸ਼ਾਲ ਹੀ ਕਰ ਰਹੀ ਆ ਉਹ। ਮੈਨੂੰ ਇੱਕ ਚੀਜ਼ ਦਾ ਬੜਾ ਸਿੱਟਾ ਨਿਕਲਿਆ ਇੱਥੇ, ਬੜਾ ਰਿਜ਼ਲਟ ਨਿਕਲਿਆ ਯਾਰ, ਜੇਕਰ ਤੁਹਾਡੇ ਨਾਲ ਕੋਈ ਬੁਰਾ ਕਰ ਦਿੰਦਾ ਵਾ, ਤੁਸੀਂ ਤੁਸੀਂ ਕੋਸ਼ਿਸ਼ ਕਰੋ ਕਿ ਉਸ ਬੰਦੇ ਨੂੰ ਛੱਡ ਦਿਓ, ਮਾਫ ਕਰ ਦਿਓ, ਕੁਦਰਤ ਤੇ ਛੱਡ ਦਿਓ। ਜੇਕਰ ਤੁਹਾਡੇ ਨਾਲ ਕੋਈ ਬੁਰਾ ਕਰਦਾ ਵਾ, ਉਹ ਤੁਸੀਂ ਵੀ ਉਹਦੇ ਨਾਲ ਜੇ ਬੁਰਾ ਕਰਨਾ ਚਾਹੋਗੇ, ਹੋ ਸਕਦਾ ਓਨਾ ਕੁ ਬੁਰਾ ਉਹ ਕਰ ਸਕੋ ਉਹਦਾ ਤੁਸੀਂ, ਜਿਹੜਾ ਉਹਦੇ ਨਾਲ ਕੋਈ ਬਹੁਤਾ ਨਾ ਵਿਗੜੇ। ਪਰ ਜਿਹਦੀ ਕੁਦਰਤ ਦੀ ਜਿਹੜੀ ਲਾਠੀ ਆ, ਕੁਦਰਤ ਜੋ ਯਾਨੀ ਦੀ ਬੰਦੇ ਤੋਂ ਹਿਸਾਬ ਕਿਤਾਬ ਕਰਦੀ ਆ, ਲੇਖਾ ਜੋਖਾ ਮੰਗਦੀ ਆ, ਉਹ ਇੱਕ ਵਿਸ਼ਾਲ ਹੀ ਆ। ਫਿਰ ਮੈਂ ਦਿਲ ਦੇ ਵਿੱਚ ਮੇਰੇ ਖਿਆਲਾਤ ਚੱਲ ਪਏ, ਦਿਲ ਦੇ ਵਿੱਚ ਯਾਨੀ ਮੈਂ ਕੁਦਰਤ ਨੂੰ ਹੋਰ ਜਦੋਂ ਉਸ ਜਗ੍ਹਾ ਤੇ ਮੈਂ ਬੈਠਾ ਸੀਗਾ ਹੋਰ ਮਹਿਸੂਸ ਕਰਨ ਲੱਗ ਗਿਆ। ਮੇਰੀ ਉਸ ਪਰਮਾਤਮਾ ਦੇ ਨਾਲ ਲਿਵ ਲੱਗ ਗਈ, ਮੈਂ ਅਸਮਾਨ ਵੱਲ ਦੇਖਣਾ ਸ਼ੁਰੂ ਕਰਤਾ। ਪਤਾ ਇਹੋ ਜਿਹੇ ਇਹੋ ਜਿਹੇ ਦਿਮਾਗ ਦੇ ਵਿੱਚ ਖਿਆਲਾਤ ਆਏ, ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਦਿਮਾਗ ਦੇ ਵਿੱਚ ਆਈਆਂ, ਯਾਰ ਬੰਦਾ ਤਾਂ ਐਵੇਂ ਹੀ ਇੱਥੇ ਖਾਮਖਾ ਦੇ ਵਿੱਚ ਹੀ ਮੇਰੀ ਮੇਰੀ ਕਰਦਾ ਤੁਰਿਆ ਫਿਰਦਾ, ਐਵੇਂ ਹੀ ਲੋਕਾਂ ਦੇ ਹੱਕ ਮਾਰਦਾ ਫਿਰਦਾ ਵਾ, ਐਵੇਂ ਹੀ ਲੋਕਾਂ ਨੂੰ ਤੰਗ ਕਰਦਾ ਫਿਰਦਾ ਵਾ, ਐਵੇਂ ਹੀ ਲੋਕਾਂ ਦੇ ਵਿੱਚ ਜਾਣੀ ਪਰੇਸ਼ਾਨੀਆਂ ਦਿੰਦਾ ਫਿਰਦਾ ਵਾ। ਜੇ ਤੁਹਾਨੂੰ ਕਿਸੇ ਨੇ ਪਰੇਸ਼ਾਨੀ ਦੇ ਵੀ ਦਿੱਤੀ ਜਾਂ ਤੁਹਾਨੂੰ ਕਿਸੇ ਨੇ ਮਾੜਾ ਕਹਿ ਵੀ ਦਿੱਤਾ, ਉਸ ਪਰਮਾਤਮਾ ਤੇ ਛੱਡ ਦੇਣਾ ਚਾਹੀਦਾ ਵਾ। ਮੇਰਾ ਦਿਲ ਕੀਤਾ ਯਾਰ, ਮੈਂ ਪਤਾ ਨਹੀਂ ਅੱਜ ਤੱਕ ਕਿਸੇ ਕਿਸੇ ਦਾ ਬੁਰਾ ਵੀ ਕੀਤਾ ਹੋਊਗਾ, ਕਿਸੇ ਨੂੰ ਮਾੜਾ ਚੰਗਾ ਵੀ ਬੋਲਿਆ ਹੋਊਗਾ, ਕਿਸੇ ਕਿਸੇ ਨਾ ਕਿਸੇ ਦਾ ਮੇਰੇ ਥਰੂ ਮਾੜਾ ਹੋਇਆ ਵੀ ਹੋਊਗਾ।
ਕਈ ਵਾਰੀ ਇਨਸਾਨ ਨੂੰ ਨਹੀਂ ਪਤਾ ਲੱਗਦਾ ਹਨਾ ਅਣਜਾਣੇ ਦੇ ਵਿੱਚ। ਚਲੋ ਅਣਜਾਣੇ ਦੇ ਵਿੱਚ ਵੈਸੇ ਤਾਂ ਬੰਦਾ ਜਾਣ ਬੁੱਝ ਕੇ ਤਾਂ ਨਹੀਂ ਕਰਦਾ, ਜੇ ਅਣਜਾਣੇ ਦੇ ਵਿੱਚ ਹੋ ਵੀ ਜਾਂਦੀ ਆ, ਬੰਦੇ ਨੂੰ ਆਪਦੀ ਗਲਤੀ ਮੰਨ ਲੈਣੀ ਚਾਹੀਦੀ ਆ, ਪਰ ਉਹਦਾ ਰਿਕਵਰ ਵੀ ਕਰ ਲੈਣਾ ਚਾਹੀਦਾ ਵਾ। ਮੈਨੂੰ ਇਹ ਚੀਜ਼ ਦਾ ਨਿਰਣੇ ਮਿਲਿਆ, ਦੇਖਿਆ, ਇੱਕ ਇਸ ਕੁਦਰਤ ਦਾ ਭੈ ਵੀ ਆਇਆ ਮੈਨੂੰ। ਮੈਂ ਇਹੋ ਜਿਹੀਆਂ ਸਟੋਰੀਆਂ ਅਨੇਕਾਂ ਹੀ ਮੇਰੇ ਸਾਹਮਣੇ ਆ ਗਈਆਂ, ਇਹੋ ਜਿਹੀਆਂ ਸਟੋਰੀਆਂ ਜਿਨ੍ਹਾਂ ਦੇ ਵਿੱਚ ਮੈਨੂੰ ਇਹ ਚੀਜ਼ ਸਿੱਖਣ ਨੂੰ ਮਿਲ ਗਈ, ਜਿਹੜੀ ਕੁਦਰਤ ਦੀ ਲਾਠੀ ਆ ਬਹੁਤ ਵੱਡੀ ਵਿਸ਼ਾਲ ਆ, ਉਹ ਬਹੁਤ ਵੱਡੀ ਲਾਠੀ ਆ, ਇਹ ਤੋਂ ਇਨਸਾਨ ਕਦੇ ਵੀ ਨਹੀਂ ਬਚ ਸਕਦਾ। ਹਾਂ, ਜੇ ਆਪਾਂ ਨੂੰ ਇਹ ਲੱਗਦਾ ਹੁੰਦਾ ਯਾਰ ਆਪਣਾ ਜੋ ਕਰਤਾ ਆਪਾਂ ਬੁਰਾ ਹੋ ਗਿਆ ਆਪਣਾ, ਉਹਨਾਂ ਦਾ ਬੁਰਾ ਨਹੀਂ ਹੋ ਰਿਹਾ, ਪਰ ਅੰਦਰੋਂ ਅੰਦਰੀ ਕਿਸੇ ਨਾ ਕਿਸੇ ਪਾਸੇ ਉਹਨਾਂ ਨੂੰ ਘੁਣਾ ਲੱਗਿਆ ਹੋਇਆ ਹੁੰਦਾ, ਕਿਸੇ ਨਾ ਕਿਸੇ ਪਾਸੇ ਉਹਨਾਂ ਤੇ ਅਟੈਕ ਹੋ ਰਿਹਾ ਹੁੰਦਾ, ਇਸ ਕੁਦਰਤ ਦਾ ਮਾੜਾ ਹੋ ਰਿਹਾ ਹੁੰਦਾ ਵਾ। ਬੰਦਾ ਇੱਥੇ ਹੀ ਭਰਦਾ ਨਰਕ ਸਰਗ ਉਸ ਅੱਗੇ ਪਿੱਛੇ ਹੈਗੇ ਆ ਕਿ ਨਹੀਂ ਹੈਗੇ ਪਤਾ ਨਹੀਂ, ਆਪਾਂ ਇਸ ਵਿਸ਼ੇ 'ਚ ਨਹੀਂ ਪੈਂਦੇ, ਪਰ ਜਿਹੜੇ ਕਈ ਬੰਦੇ ਇਸ ਚੀਜ਼ ਦਾ ਨਰਕ ਹੈ ਜਿਹੜਾ ਇਸ ਧਰਤੀ ਤੇ ਹੀ ਕੱਟ ਕੇ ਜਾਂਦੇ ਨੇ, ਇੱਥੇ ਹੀ ਨਰਕ ਹੁੰਦੇ, ਨਰਕ ਮਿਲਦਾ ਵਾ, ਇੱਥੇ ਹੀ ਸਾਰਾ ਕੁਝ ਹੁੰਦਾ ਵਾ। ਕੋਸ਼ਿਸ਼ ਕਰੋ ਕਿਸੇ ਦਾ ਬੁਰਾ ਨਾ ਕਰੋ, ਕਿਸੇ ਦਾ ਮਾੜਾ ਨਾ ਕਰੋ, ਪਰਮਾਤਮਾ ਦਾ ਨਾਮ ਲਓ, ਪਰਮਾਤਮਾ ਦੇ ਨਾਲ ਜੁੜ ਕੇ ਰਹੋ, ਕੁਦਰਤ ਦੇ ਨਾਲ ਟੱਚ ਦੇ ਵਿੱਚ ਰਹੋ, ਤੁਹਾਡੀਆਂ ਹਰੇਕ ਚੀਜ਼ਾਂ, ਹਰੇਕ ਮਨੋਕਾਮਨਾ ਪੂਰੀਆਂ ਕੁਦਰਤ ਕਰੂਗੀ, ਹਰੇਕ ਪਾਸੋਂ ਤੁਹਾਨੂੰ ਖੁਸ਼ੀਆਂ ਦੇਊਗੀ। ਪਰ ਫੇਰ ਵੀ ਕੋਸ਼ਿਸ਼ ਕਰੋ ਕੁਦਰਤ ਦੇ ਭਾਣੇ 'ਚ ਰਹਿਣ ਦੀ, ਕੁਦਰਤ ਨੂੰ ਮੰਨਣ ਦੀ, ਉਸ ਅਕਾਲ ਪੁਰਖ ਨੂੰ ਮੰਨਣ ਦੀ। ਧੰਨਵਾਦ ਦੋਸਤੋ।